ਮਾਮਾ ਜੀ ਸਾਡਾ ਵੀਰ ਇਹ, ਪਰ ਦੱਸਣਾ ਪੈਂਦਾ ਸਾਨੂੰ ਵੀ ਜੱਗੂ ਦਾ ਮਾਮਾ ਹੈ।
ਹਾਂ ਹਾਂ ਜੀ ਹਾਂ,
ਮੇਰਾ ਸਭ ਨੂੰ ਪਤਾ ਦੁਨੀਆਦਾਰੀ ਨੂੰ।
ਹਾਂਜੀ ਹਾਂ,
ਮੈਂ ਆਪਦਾ ਇਹਨੂੰ ਸੰਭਾਲਿਆ ਵਾ।
ਮਾਮੇ
ਹਾਂ ਹਾਂ ਹਾਂ। ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ, ਆਪਣਾ ਸਬਸਕ੍ਰਾਈਬਰ ਹੈ YouTube। ਚੰਗਾ ਮਿੱਤਰ, ਠੀਕ ਹੈ ਜੀ, ਓਕੇ ਵੀਰੇ, ਧੰਨਵਾਦ ਤੇਰਾ ਬਹੁਤ ਬਹੁਤ।
ਠੀਕ ਹੈ ਬਾਈ, ਧੰਨਵਾਦ। ਅੱਧੀਆਂ ਰਹਿ ਗਈਆਂ ਧਾਰੀਆਂ ਤੇਰੇ ਵੱਲ।
ਠੀਕ ਆ ਜੀ, ਆਪਣੇ ਕੋਲ ਮੈਸੀ ਹੈ ਜੀ, I M T ਹੈ ਜੀ ਇਹ ਪੰਜ ਸੌ ਤੇਤੀ ਪਝੱਤਰ ਮਾਡਲ ਟਰੈਕਟਰ ਬਾਈ, ਕਿਤੋਂ ਵੀ ਮਾੜੀ ਜਿਹੀ ਟਰੈਕਟਰ ਨੂੰ ਲੀਕੇਜ ਤੱਕ ਵੀ ਨਹੀਂ ਹੈਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਬਾਈ, ਹੁਣ ਟਰੈਕਟਰ ਵਿਕਣ ਦਾ ਸਿਲਸਿਲਾ ਜਾਰੀ ਹੋ ਗਿਆ। ਠੀਕ ਹੈ ਜੀ, ਅੱਜ ਆਪਾਂ ਟਰੈਕਟਰ ਦੇ ਰਹੇ ਜੀ ਆਪਣਾ ਬਵੰਜਾ ਦਸ। ਠੀਕ ਹੈ ਜੀ, ਆਪਣੇ ਕੋਲ ਤਕਰੀਬਨ ਟਰੈਕਟਰ ਕਈ ਦਿਨਾਂ ਤੋਂ ਆਇਆ ਹੋਇਆ ਸੀਗਾ ਜੀ, ਤੇ ਕਈ ਵਾਰ ਟਰੈਕਟਰ ਦਾ ਸੌਦਾ ਹੁੰਦਾ ਹੁੰਦਾ ਰਹਿ ਗਿਆ। ਤੇ ਬਾਕੀ ਜਿਵੇਂ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਹੁੰਦੇ ਵੀ ਜਦੋਂ ਸੌਦਾ ਹੋਣਾ ਹੈ ਤਾਂ ਬਾਈ ਪਤਾ ਵੀ ਨਹੀਂ ਲੱਗਦਾ ਹੈਗਾ। ਠੀਕ ਹੈ ਜੀ, ਤੇ ਬਾਕੀ ਟਰੈਕਟਰ ਆਪਣਾ ਚੱਲਿਆ ਜੀ ਅੱਜ ਨੂਰਪੁਰ ਏਰੀਏ ਦੇ ਕੋਲ ਡਾਢੀ ਪਿੰਡ। ਠੀਕ ਹੈ ਜੀ, ਆਪਣੇ ਬਾਈ ਸਬਸਕ੍ਰਾਈਬਰ ਨੇ, ਵੀਡੀਓ ਵਗੈਰਾ ਵੀ ਦੇਖਦੇ ਨੇ। ਤੇ ਲੋ ਜੀ, ਸਾਰੇ ਪਹੁੰਚ ਗਏ ਜੀ। ਅੱਜ ਟਰੈਕਟਰ ਦੀ ਬਾਈ ਡਿਲੀਵਰੀ ਦੇਣਗੇ ਸਾਡੇ ਮਾਮਾ ਜੀ ਸਰਪੰਚ ਸਾਹਿਬ, ਜਿਹੜਾ ਮੇਰਾ ਬਾਈ, ਵੈਸੇ ਮਾਮੇ ਨੂੰ ਮੈਂ ਸਾਰਿਆਂ ਨੂੰ ਕਹਿਣਾ ਮਾਮੇ, ਪਰ ਬਾਈ ਮੇਰਾ ਸਗਾ ਮਾਮਾ ਇਹੀ ਆ ਜਿਹੜਾ ਚਾਬੀ ਦੇ ਰਿਹਾ। ਕਰ ਲਓ ਜੀ। ਸੁੱਖੇ ਬਾਈ ਤੂੰ ਵੀ ਖੜ ਜਾ, ਆ ਜਾ ਆ ਜਾ।
ਇਧਰ ਸਾਡਾ ਦਾ ਤੇਰਾ ਹੈ, ਤੁਸੀਂ ਵੀ ਖੜ ਜਾਓ ਕੋਲ ਬਾਈ ਦੇ।
ਤੇ ਜੌਂਡੀਅਰ ਲੈਣ ਤੇ ਬਾਈ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਟਰੈਕਟਰ ਦੀਆਂ ਜੀ। ਠੀਕ ਹੈ ਜੀ, ਬਸ ਠੀਕ ਹੈ ਜੀ,
ਮੁਬਾਰਕਾਂ ਜੀ ਬਾਈ ਤੁਹਾਨੂੰ ਬਹੁਤ ਬਹੁਤ ਜੀ।
ਬਹੁਤ ਬਹੁਤ ਮੁਬਾਰਕਾਂ ਜੀ। ਹੈ ਜੀ
ਗੁਰਸਿਮਰਨ, ਤੈਨੂੰ ਬਹੁਤ ਬਹੁਤ ਮੁਬਾਰਕਾਂ ਬੁੱਗੇ।
ਭਾਈ, ਮੈਨੂੰ ਪੁੱਛੀ ਜਾਂਦੇ ਤੇਰਾ ਮਾਮਾ ਕੌਣ ਆ? ਆਹ ਮਾਮਾ ਭਾਈ ਮੇਰਾ ਸਗਾ।
ਭਾਈ ਇੱਕ ਫੋਟੋ ਖਿੱਚ ਲਈ ਆ ਫੋਨ 'ਚ ਯਾਰ।
ਠੀਕ ਹੈ ਜੀ, ਖਿੱਚਦਾ ਤਾਂ ਨਹੀਂ
ਪਾ ਦੇਣੇ WhatsApp ਤੇ।
ਵੈਸੇ ਇਹ ਵੀ ਮਾਮੇ ਨਾਲੋਂ ਘੱਟ ਨਹੀਂ ਹੈਗਾ, ਬਰਾਬਰ ਆ ਦੋਹੇ।
ਮਾਮੇ ਨਾਲ ਵੱਧ ਨਹੀਂ ਹੈ।
ਹਾਂ ਹਾਂ ਹੈ ਹਾਂ ਹਾਂ ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ ਉਹੀ।
ਉਹ ਦੱਸਣਾ ਪੈਂਦਾ ਹੁਣ ਤਾਂ ਦੁਨੀਆ ਜਾਣਦੀ ਵੀ ਜੱਗੂ ਦਾ ਮਾਮਾ ਹੈ, ਮਾਮੇ ਨੂੰ ਕੋਈ ਜਾਣਦੇ ਨਹੀਂ।
ਤੇ ਲੋ ਜੀ, ਟਰੈਕਟਰ ਲੱਤਾ ਸਾਡੇ ਜੀ ਵਾਲੇ ਵੀਰਾਂ ਨੇ। ਹੋਰ ਵੀਰੇ ਕੀ ਹਾਲ ਹੈ ਜੀ? ਠੀਕ ਠਾਕ ਜੀ। ਕਿਵੇਂ ਟਰੈਕਟਰ ਵਧੀਆ ਲੱਗਿਆ ਜੀ? ਤੇ ਬਾਈ ਇਹਨਾਂ ਨੇ ਬਾਈ ਹੋ ਗਏ ਪੰਜ ਚਾਰ ਦਿਨ ਟਰੈਕਟਰ ਦੇਖੇ ਨੂੰ ਤੁਹਾਨੂੰ।
ਹਾਂਜੀ।
ਠੀਕ ਆ, ਪਿੰਡ ਬਾਈ ਦਾ ਹੈਗਾ ਡਾਢੀ ਹੈ ਨਾ, ਤੇ ਬਾਈ ਡਾਢੀ ਪਿੰਡ ਤੋਂ ਆਪਣਾ ਵੀਰ ਜੈਮਲ ਹੈ। ਠੀਕ ਹੈ ਜੀ, ਅਸੀਂ ਬਾਹਰ ਵੀ ਇਕੱਠੇ ਰਹੇ ਹਾਂ, ਬਾਈ ਨਾਲ ਬਹੁਤ ਪ੍ਰੇਮ ਆ ਆਪਣਾ, ਤੇ ਬਾਈ ਦੇ ਪਿੰਡੇ ਚੱਲਿਆ ਟਰੈਕਟਰ। ਤੇ ਠੀਕ ਹੈ ਮਿੱਤਰ, ਮੁਬਾਰਕਾਂ ਵੀਰੇ ਬਹੁਤ ਬਹੁਤ ਤੁਹਾਨੂੰ।
ਕਿਆ ਕਢਾਣਾ ਜੀ?
ਹੋਰ ਜੀ ਮਾਮਾ ਜੀ, ਕਰਤੀਆਂ ਵਧਾਈਆਂ ਅੱਜ।
ਠੀਕ ਹੈ ਬੁੱਗੇ, ਵਧਾਈਆਂ ਕਰਤੀਆਂ ਚੈਨਲ ਦੇਖਣ ਵਾਲਿਆਂ ਨੂੰ।
ਇਹ ਜੌਂਡੀਅਰ ਦੀ ਵੀਡੀਓ ਜਿੱਦਣ ਆਇਆ ਤਾਂ ਆਪਣੇ ਕੋਲ ਤੁਸੀਂ ਉਹ ਬਣਾਈ ਤੀ।
ਹਾਂ, ਆਪਾਂ ਹੀ ਬਣਾਈ ਸੀ, ਸਹੀ ਗੱਲ ਹੈ।
ਹਾਂ ਹਾਂ ਜੀ ਹਾਂ ਹਾਂ,
ਮਹੀਨਾ ਖੜ ਗਿਆ ਟਰੈਕਟਰ, ਹੁਣ ਕੰਮੇ ਘੱਟ ਦਾ ਅਸਲ ਚ।
ਉਹ ਪਿਛਲਾ ਮਹੀਨਾ ਥੋੜ੍ਹਾ ਜਿਹਾ ਵੀ।
ਜਾਂ ਟਰੈਕਟਰ ਆਪਣੇ ਕੋਲ ਆ ਜਾਂ ਕਣਕਾਂ ਬੀਜੀਆਂ ਰਹੀਆਂ, ਅੱਗੇ ਹਲੇ ਕੰਮ ਹੈ ਨਹੀਂ ਤਾਂ।
ਹਾਂਜੀ, ਉਸ ਜਿਹੜਾ ਮਹੀਨਾ ਹੁੰਦਾ ਜੀ ਦਸੰਬਰ ਦਾ, ਸ਼ਹੀਦੀ ਦਿਨਾਂ ਕਰਕੇ ਉਸ।
ਦਸੰਬਰ ਦਾ ਬੰਦਾ ਹੀ ਹੁੰਦਾ ਹੈ, ਬਹੁਤ ਬੰਦੇ ਵਧੀਆ ਬੰਦੇ ਸ਼ਹੀਦੀ ਜਿਹੜੇ ਪੰਦਰਵਾੜਾ ਲੰਘੇ, ਸ਼ਹੀਦ ਮਹੀਨਾ ਹੀ ਲੰਘ ਜਾਂਦਾ ਸ਼ਹੀਦੀ ਦਾ, ਉਹਦਾ ਵਿਚਾਰ ਕਰਦੇ ਨੇ ਬੰਦੇ
ਹਾਂਜੀ ਹਾਂਜੀ ਹਾਂ ਹਾਂ ਹਾਂਜੀ, ਯਾਨੀ ਕਿ ਆਪਣਾ ਵੀ ਮਨ ਤਾਂ ਵੀ ਟਰੈਕਟਰ ਵੀ ਆਪਣਾ ਵਧੀਆ ਬੰਦਾ ਹੀ ਲੈ ਕੇ ਜਾਵੇ ਟਰੈਕਟਰ।
ਬਾਅਦ ਚ ਲੈ ਕੇ ਤਾਂ ਵੀ ਕੋਈ ਗੱਲ ਨਹੀਂ। ਬਿਲਕੁਲ, ਜਿਹੜੇ ਬਾਈ ਉਹਨਾਂ ਕੋਲ ਜਾਣਾ, ਉਹਨਾਂ ਕੋਲ ਤਿੰਨ ਕਿੱਲੇ ਲੈ ਚੱਲਣਾ।
ਅੱਛਾ ਜੀ,
ਟਰੈਕਟਰ ਦੇ ਕਰਮੇ ਚੰਗੇ ਆ, ਇਹਨਾਂ ਕੰਮ ਕਰਨਾ ਹੀ ਨਹੀਂ ਫਾਲਤੂ ਦਾ।
ਉਹੀ ਗੱਲ ਹੈ ਜੀ। ਠੀਕ ਹੈ ਠੀਕ ਹੈ ਜੀ।
ਸਰਪੰਚ ਸਾਹਿਬ ਕੋਈ ਵਿਚਾਰ ਪੇਸ਼ ਕਰੋ।
ਠੀਕ ਹੈ।
ਪੁੱਛੋ।
ਸਰਪੰਚ ਸਾਹਿਬ।
ਨਾ ਨਾ
ਹੋਰ ਜੀ ਮਾਮਾ ਜੀ ਠੀਕ ਆ? ਠੀਕ ਹੈ ਜੀ। ਹਾਂ ਮਾਮਾ ਸਾਡਾ ਇੱਕ ਦੋ ਕੁ ਦਿਨ।
ਬਾਈ, ਜੱਗੂ ਦਾ ਮਾਮਾ ਜੀ ਸਾਡਾ ਵੀਰ ਇਹ, ਪਰ ਦੱਸਣਾ ਪੈਂਦਾ ਸਾਨੂੰ ਵੀ ਜੱਗੂ ਦਾ ਮਾਮਾ ਹੈ।
ਹਾਂ ਹਾਂ ਜੀ ਹਾਂ
ਨਹੀਂ,
ਮੇਰਾ ਸਭ ਨੂੰ ਪਤਾ ਦੁਨੀਆਦਾਰੀ ਨੂੰ।
ਮੈਂ ਆਪਦਾ ਇਹਨੂੰ ਸੰਭਾਲਿਆ ਵਾ।
ਹਾਂਜੀ ਹਾਂ ਓਏ ਹਾਂ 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 ਆਲ ਓਰੀਜਨਲ ਟਰੈਕਟਰ ਹੈ ਜੀ।
ਮਾਮੇ ਵਾਲਾ
ਇਹਨੂੰ ਥੱਲੇ ਬਾਡੀ ਦਾ ਰੰਗ ਨੀਲਾ ਹੀ ਆਉਂਦਾ ਸੀਗਾ ਬਾਈ। ਠੀਕ ਹੈ ਜੀ, ਪਝੱਤਰ ਮਾਡਲ ਹੈ। ਤੇ ਪਿੱਛੋਂ ਦੇਖੋ ਮਰਾੜ ਮਰੂੜ ਐਨ ਵਧੀਆ ਪਏ ਨੇ। ਸਰ ਮੂਹਰੇ ਤੋਂ ਥੋੜੀ ਸ਼ੋਅ ਖਰਾਬ ਹੈ ਬਾਈ, ਟਾਇਰ ਹੈਗੇ ਆ ਵਧੀਆ ਚੱਲਣੇ ਜੋਗੇ, ਤੀਹ ਕੁ ਪੈਸੇ। ਮੁਰਲੇ ਟਾਇਰ ਵੀ ਬਾਈ ਹੈਗੇ ਆ ਗੁੱਡੀ, ਸਿਰਫ ਥੱਲੇ ਥੱਲੇ ਤੇ ਸ਼ੋਅ ਜੀ ਥੋੜੀ ਖਰਾਬ ਹੋ ਗਈ ਬਾਈ। ਉੱਪਰ ਤੇ ਜਾਲੀ ਜੂਲੀ ਗ੍ਰਿਲ ਗਰੁੱਲ ਸਾਰਾ ਕੁਝ ਵਧੀਆ ਪਿਆ ਬਾਈ ਟਰੈਕਟਰ ਦਾ। ਠੀਕ ਹੈ ਜੀ, ਤੇ ਪੂਰਾ ਐਨ ਵਧੀਆ ਟਰੈਕਟਰ ਹੈ। ਬਾਕੀ ਰੇਟ ਬਾਈ ਦਾ ਆਪਾਂ ਨੇ ਦੇਣਾ ਦੱਸਣਾ ਦੇਣੇ ਵਾਲਾ ਹੀ ਰੇਟ ਹੈਗਾ ਇਹਦਾ।
ਵੀ ਨਾਲੇ
ਹਾਂ, ਗਾਹਾਂ ਹੁਣ ਕੁੜੀ ਦਾ ਵਿਆਹ ਆ ਗਿਆ ਜੀ ਜੱਗੂ ਦੀ ਭੈਣ ਦਾ,
ਨਾਲੇ ਜੱਟ ਠੋਕ ਕੇ ਲਾਉਂ,
ਅੱਛਾ ਜੀ,
ਨਾਨਕ ਸ਼ਾਹ ਕਿਸੇ ਨੇ ਲਾਉਣੇ ਸਰ।
ਮੈਂ ਲਾਉਂ ਠੋਕ ਕੇ ਲਾਉਂ, ਫਿਰ ਮਿਲਣੀਆਂ ਵੀ ਮੈਂ ਹੀ ਕਰਾਉਂ।
ਠੀਕ ਹੈ ਠੀਕ ਆ
ਜਿਹੜੇ ਵੀ ਜਿਹੜੀ ਮਾਮੇ ਵਾਲੀ ਮਿਲਣੀ ਉਹ ਵੀ ਮੈਂ ਹੀ ਕਰਾਉਂ, ਕੋਈ ਗੱਲ ਨਹੀਂ।
ਨਾ ਨਾ ਠੀਕ ਆ ਜੀ, ਕੋਈ ਚੱਕਰ ਨਹੀਂ ਹੈਗਾ ਜੀ।
ਚਲੋ ਹੋ ਠੀਕ ਹੈ ਬਾਈ ਜੀ ਨਾਲ ਲਿਆ
ਤੇ ਠੀਕ ਆ ਜੀ, ਇਹਨਾਂ ਨੇ ਤੇ
ਬਾਈ, ਮੁਬਾਰਕਾਂ ਬਹੁਤ ਬਹੁਤ।
ਉਹ ਦੇ ਦੇ। ਤੇ ਬਾਕੀ ਬਾਈ ਟਰੈਕਟਰ ਦਾ ਆਪਾਂ ਨੇ ਦੋ ਤਿੰਨ ਵੀਡੀਓ ਦੇ ਵਿੱਚ ਪਾਇਆ ਵਾ ਤਾਂ ਦਿਖਾਇਆ ਵਾ ਤਾਂ ਜੋ ਵੀ ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਆਪਾਂ ਅੱਗੇ ਵੀ ਕਹਿੰਦੇ ਆ ਬਾਈ, ਆਪਣਾ ਜਿੱਦਾਂ ਵੀ ਕੰਮ ਹੈ ਸਭ ਨੂੰ, ਜਿਹੜੇ ਆਪਾਂ ਤੋਂ ਵੀ ਟਰੈਕਟਰ ਲੈ ਕੇ ਗਏ ਵੇ ਨੇ, ਠੀਕ ਹੈ, ਜਾਂ ਚਲੋ ਪੁਰਾਣਾ ਟਰੈਕਟਰ ਹੁੰਦਾ, ਆਪਾਂ ਜੋ ਵੀ ਹੈਗਾ ਟਰੈਕਟਰ ਦੱਸ ਕੇ ਦਿੰਦੇ ਆ। ਬਾਕੀ ਜਿਹੜੀ ਚੀਜ਼ ਆ ਉਹਦਾ ਚਲਾਏ ਤੇ ਬਾਏ ਤੇ ਵਰਤੇ ਦੀ ਪਤਾ ਲੱਗਦਾ। ਆਪਣੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਟਰੈਕਟਰ ਵਧੀਆ ਲਈਏ, ਸਾਫ਼ ਸੁਥਰਾ ਲਈਏ, ਠੀਕ ਹੈ ਜੀ। ਬਾਕੀ ਚਲੋ ਅਗਲੇ ਦੀ ਕਿਸਮਤ ਹੈ, ਜਾ ਕੇ ਟਰੈਕਟਰ ਕਿੱਦਾਂ ਨਿਕਲਦਾ ਵਧੀਆ ਜੋ ਵੀ ਹੈਗਾ, ਠੀਕ ਨਹੀਂ ਜੀ। ਅਸੀਂ ਟਰੈਕਟਰ ਸਿਰਫ ਜ਼ਿਮੀਂਦਾਰ ਦੇ ਭਰੋਸੇ ਤੇ ਲੈਂਦੇ ਹਾਂ ਚੈੱਕ ਕਰਕੇ, ਅੱਗੇ ਵੀ ਗਾਹਾਂ ਅਸੀਂ ਉਸੇ ਭਰੋਸੇ ਤੇ ਟਰੈਕਟਰ ਅੱਗੇ ਗਾਹਾਂ ਜ਼ਿਮੀਂਦਾਰ ਨੂੰ ਦਿੰਦੇ ਹਾਂ। ਤੇ ਬਾਕੀ ਚਲੋ ਮਹਾਰਾਜ ਦੀ ਕਿਰਪਾ ਨਾਲ ਤੱਕ ਜਿੰਨੇ ਵੀ ਟਰੈਕਟਰ ਵੇਚੇ ਨੇ, ਕਿਸੇ ਟਰੈਕਟਰ 'ਚ ਕੋਈ ਆਈ ਨਹੀਂ। ਬਾਕੀ ਪੁਰਾਣੇ ਟਰੈਕਟਰ ਦੇ ਮਾੜੀ ਮੋਟੀ ਹੱਥ ਫੇਰੀ ਚਲੋ ਹੁੰਦੀ ਹੈ, ਕਰਾਉਣੀ ਪੈਂਦੀ ਹੈ। ਪਰ ਇਹ ਟਰੈਕਟਰ ਦਾ ਬਾਈ ਜਮਾਂ ਹੀ ਨਵਾਂ ਸੀਗਾ, ਚਾਰ ਸੌ ਘੰਟੇ ਚੱਲਿਆ ਪਤਾ, ਇੱਕੀ ਮਾਡਲ। ਇਹਦਾ ਸੱਤ ਚਾਲੀ ਆਪਾਂ ਮੁੱਲ ਕਰਦੇ ਸੀ। ਚਲੋ ਟਰੈਕਟਰ ਸੌਦਾ ਆਪਣੀ ਜਾ ਕੇ ਜਿੱਥੇ ਹੋਇਆ, ਠੀਕ ਹੈ ਜੀ, ਉਹ ਚਲੋ ਆਪਾਂ ਗੱਲਾਂ ਥੋੜ੍ਹੀਆਂ ਬਹੁਤੀਆਂ ਚੀਜ਼ ਦਾ ਪਰਦਾ ਵੀ ਹੁੰਦਾ, ਆਪਾਂ ਚਲੋ ਨਹੀਂ ਵੀ ਦੱਸਦੇ, ਠੀਕ ਹੈ ਜੀ। ਤੇ ਰੇਟ ਵੈਸੇ ਜਾਇਜ਼ ਸੀਗਾ ਟਰੈਕਟਰ ਦਾ। ਟਰੈਕਟਰ ਦੇ ਕਿਸੇ ਪਾਸੇ ਤੇ ਰੰਗ ਵੀ ਨਾ ਲਿਆ ਬਾਈ, ਪੈਦਾਨਾ ਤੇ ਰੰਗ ਪੂਰਾ ਖੜਾ ਸੀ ਟਰੈਕਟਰ ਦਾ, ਠੀਕ ਹੈ ਜੀ। ਮੀਟਰ ਚੈੱਕ ਕਰੋ, ਸਿਰਫ ਚਾਰ ਸੌ ਕੁਛ ਘੰਟੇ ਟਰੈਕਟਰ ਚੱਲਿਆ ਵਾ, ਆਹ ਦੇਖ ਲਓ ਜੀ, ਠੀਕ ਹੈ ਜੀ, ਚਾਰ ਸੌ ਬਾਰਾਂ ਘੰਟੇ ਟਰੈਕਟਰ ਚੱਲਿਆ ਵਾ। ਤਾਂ ਇਹਦੀ ਸਰਵਿਸ ਵੀ ਤਿੰਨ ਸੌ ਅਠਾਨਵੇਂ ਘੰਟੇ ਤੇ ਹੋਈ ਵੀ ਸੀ, ਇਹਦੇ ਸਰਵਿਸ ਹੋਈ ਨੂੰ ਅੱਠ ਅੱਠ ਨੌ ਘੰਟੇ ਹੋਏ ਸੀਗੇ ਜੀ, ਠੀਕ ਹੈ ਜੀ। ਤੇ ਪਿਛਲੇ ਟਾਇਰਾਂ ਤੇ ਮਾਰਕਾ ਤੱਕ ਵੀ ਇਹ ਉਤਰੇ ਨਹੀਂ, ਆ ਦੇਖ ਲਓ ਜੀ, ਆ ਮਾਰਕਾ ਨਾਲ ਦਾ ਹੀ ਖੜਾ ਟਾਇਰਾਂ ਦੇ, ਠੀਕ ਹੈ ਜੀ। ਬਾਕੀ ਜੌਨ ਡੀਅਰ ਟਰੈਕਟਰ ਆ ਬਾਈ, ਇਹ ਤਾਂ ਪੁਰਾਣੇ ਦੋ ਦੋ ਹਜ਼ਾਰ ਤਿੰਨ ਚਾਰ ਮਾਡਲ ਵੀ ਹੁਣ ਤੱਕ ਖੁੱਲੇ ਨਹੀਂ ਹੈਗੇ ਟਰੈਕਟਰ, ਜਿਹੜੇ ਵਧੀਆ ਬੰਦਿਆਂ ਕੋਲ ਨੇ ਟਰੈਕਟਰ। ਠੀਕ ਹੈ ਜੀ। ਕੁਆਲਿਟੀ ਪੱਖੋਂ ਤਾਂ ਸਭ ਨੂੰ ਪਤਾ ਹੀ ਹੈ ਵੀ ਜੌਨ ਡੀਅਰ ਟਰੈਕਟਰ ਦੇ ਮੁਕਾਬਲੇ 'ਚ ਕੋਈ ਹੈ ਨਹੀਂ, ਪਰ ਆਪਣੇ ਕੋਲ ਸਾਰੇ ਟਰੈਕਟਰ ਹੁੰਦੇ ਨੇ ਬਾਈ। ਠੀਕ ਹੈ ਜੀ। ਆਪਾਂ ਕਿਸੇ ਵੀ ਟਰੈਕਟਰ ਨੂੰ ਕੋਈ ਮਾੜਾ ਚੰਗਾ ਆਰਗੂਮੈਂਟ ਨਹੀਂ ਕਰਦੇ ਹੈਗੇ। ਆਪਾਂ ਨੰਬਰ ਦੋ ਗੱਲ, ਆਪਾਂ ਕਿਸੇ ਟਰੈਕਟਰ ਨੂੰ ਕਿਸੇ ਨਾਲ ਕੰਪੇਅਰ ਵੀ ਨਹੀਂ ਕਰ ਸਕਦੇ ਬਾਈ। ਠੀਕ ਹੈ ਜੀ। ਹਰੇਕ ਟਰੈਕਟਰ ਆਪਣੀ ਆਪਣੀ ਜਗ੍ਹਾ ਹੁੰਦਾ ਜੀ। ਠੀਕ ਆ ਜੀ। ਆਪਣੇ ਕੋਲ ਮੈਸੀ ਹੈ ਜੀ, I M T ਹੈ ਜੀ ਇਹ ਪੰਜ ਸੌ ਤੇਤੀ ਪਝੱਤਰ ਮਾਡਲ ਟਰੈਕਟਰ ਬਾਈ। ਕਿਤੋਂ ਵੀ ਮਾੜੀ ਜਿਹੀ ਟਰੈਕਟਰ ਨੂੰ ਲੀਕੇਜ ਤੱਕ ਵੀ ਨਹੀਂ ਹੈਗੀ। ਪਝੱਤਰ ਹਜ਼ਾਰ, ਸਿਰਫ ਤੇ ਸਿਰਫ ਪਝੱਤਰ ਹਜ਼ਾਰ ਰੁਪਈਆ ਰੇਟ ਆ। ਆਪਾਂ ਸਿਰਫ ਇਹ ਚੋਂ ਬੰਦੇ ਦਾ ਮਾਣ ਤਾਣ ਕਰੂੰਗੇ ਜਿਹਨੂੰ ਆਪਾਂ ਕਹਿੰਦੇ ਨੇ ਛੋਟ। ਠੀਕ ਹੈ ਜੀ। ਤਾਂ ਸਿਰਫ ਉਹੀ ਵੀਰ ਫੋਨ ਕਰਿਓ ਜਿਹਨੇ ਇੰਨੇ ਦਾ ਲੈਣਾ ਹੈ। ਕੋਈ ਵੀਰ ਬਣ ਕੇ ਸੱਠ ਵਾਲਾ, ਪੈਂਹਠ ਵਾਲਾ, ਪੰਜਾਹ ਵਾਲਾ ਮੇਰਾ ਭਾਈ ਬਣ ਕੇ ਫੋਨ ਨਾ ਕਰਿਓ, ਗੁੱਸਾ ਗਿਲਾ ਕਿਸੇ ਨਾਲ ਨਹੀਂ ਹੈਗਾ ਬਾਈ। ਠੀਕ ਹੈ ਜੀ। ਤੇ ਮੀਟਰ ਮੂਟਰ ਦੇਖੋ, ਆ ਵੀ ਦੇਖੋ, ਪਲੇਟ ਪਲੂਟ ਸਾਰਾ ਕੁਝ ਨਾਲ ਦਾ ਬਾਈ। ਇਹ ਮੇਡ ਇਨ ਯੂਗੋਸਲਾਵੀਆ ਵਾਲੇ ਮੀਟਰ ਤੱਕ ਵੀ ਨਾਲ ਦੇ ਨੇ ਟਰੈਕਟਰ ਦੇ। ਆਹ ਦੇਖੋ, ਇਹਨਾਂ ਨੂੰ ਇਦਾਂ ਦੇ ਮੀਟਰ ਆਉਂਦੇ ਹੁੰਦੇ ਸੀਗੇ ਤੇ ਬਹੁਤ ਵਧੀਆ ਟਰੈਕਟਰ ਨੇ। ਕਿਸੇ ਨੇ ਛੋਟੇ ਕੰਮ ਨੂੰ ਲੈਣਾ ਬਾਈ, ਕੱਖ ਢੋਣੇ ਆ, ਜਾਂ ਕਿਸੇ ਨੇ ਊਂ ਮਾੜਾ ਮੋਟਾ ਸੁਹਾਗਾ ਸੁਗਾ ਮਾਰਨ ਨੂੰ ਲੈਣਾ, ਕਿਸੇ ਨੇ ਤਿਆਰ ਕਰਾਉਣ ਵਾਸਤੇ ਲੈਣਾ ਹੈ। ਠੀਕ ਹੈ ਜੀ। ਤਾਂ ਇਸ ਪੱਖ ਨੂੰ ਬਹੁਤ ਵਧੀਆ ਟਰੈਕਟਰ ਹੈ ਜੀ। ਠੀਕ ਹੈ ਜੀ। ਰੰਗ ਦੇਖੋ ਨੀਲਾ, ਇੱਕ ਦੋ ਟਰੈਕਟਰ ਸਾਡੇ ਇੱਧਰ ਹੈਗੇ ਨੇ ਤਿਆਰ ਹੋਏ ਵੇ, ਨੀਲਾ ਰੰਗ ਥੱਲੇ ਕਰਿਆ, ਬਹੁਤ ਸੋਹਣਾ ਟਰੈਕਟਰ ਲੱਗਦਾ ਤਿਆਰ ਹੋਇਆ ਵਾ। ਬੈਟਰੀ ਦੀ ਵੈਸੇ ਡਾਊਨ ਹੈ, ਉੱਦਾਂ ਟਰੈਕਟਰ ਸੈਲਫ ਸਟਾਰਟ ਹੈ ਇਹ। ਫਿਲਹਾਲ ਥੋੜ੍ਹਾ ਬੈਟਰੀ ਡਾਊਨ ਹੈ ਇਹਦੀ, ਕਿਉਂਕਿ ਇੱਕ ਤਾਂ ਇੱਕ ਤਾਂ ਵੈਸੇ ਸਿਆਲਾ, ਉੱਦਾਂ ਟਰੈਕਟਰ ਪੂਰੀ ਵਧੀਆ ਸਟਾਰਟਿੰਗ ਹੈ ਟਰੈਕਟਰ ਦੀ, ਲਿਫਟ ਲੁਫਟ ਓਕੇ ਹੈ ਜੀ। ਤੇ ਸਭ ਤੋਂ ਬੜੀ ਗੱਲ ਬਾਈ, ਲੀਕ ਕਿਤੋਂ ਨਹੀਂ ਹੈਗਾ ਟਰੈਕਟਰ। ਠੀਕ ਹੈ ਜੀ, ਜਮਾਂ ਸੁੱਕਾ ਹੀ ਟਰੈਕਟਰ ਹੈ। ਬਾਕੀ ਜਿਹਨੇ ਵੀ ਦੇਖਣਾ ਹੋਵੇ ਆਪਣੇ ਕੋਲ ਇੰਡੋ ਫਾਰਮ ਏਜੰਸੀ 'ਚ ਖੜਾ ਹੈ। ਤੇ ਇੱਕ ਗੱਲ ਹੋਰ ਬੇਨਤੀ ਹੈ, ਜਿਹੜੀ ਗੱਲਾਂ ਮੈਂ ਦੱਸ ਚੁੱਕਿਆ ਵੀਡੀਓ ਦੇ ਵਿੱਚ, ਉਹੀ ਗੱਲਾਂ ਵੀਰ ਫੋਨ ਕਰਕੇ ਦੁਬਾਰਾ ਦੁਬਾਰਾ ਪੁੱਛਦੇ ਨੇ ਬਾਈ ਇਹਦਾ ਇੰਜਣ ਕਿੰਨੇ ਪੈਸੇ ਹੋਊਗਾ, ਇਹਦੇ ਗੇਅਰ 'ਚ ਬਾਈ ਇਹਦੇ ਗੇਅਰ 'ਤੇ ਕੰਮ ਹੋਇਆ ਵਾ ਕਿ ਨਹੀਂ ਹੋਇਆ ਵਾ। ਬਾਈ ਆਪਣੇ ਕੋਲ ਇਹ ਟਰੈਕਟਰ, ਇਹ ਸਾਡੇ ਜਿੰਨੇ ਵੀ ਟਰੈਕਟਰ ਹੁੰਦੇ ਸਾਡੇ ਆਪ ਦੇ ਨਹੀਂ, ਘਰ ਦੇ ਨਹੀਂ ਹੁੰਦੇ। ਕੋਈ ਟਰੈਕਟਰ ਸਾਡੇ ਕੋਲ ਅੱਜ ਆਇਆ, ਕੋਈ ਕੱਲ੍ਹ ਆਇਆ, ਕੋਈ ਦਸ ਦਿਨ ਪਹਿਲਾਂ ਆਇਆ। ਠੀਕ ਹੈ ਜੀ। ਆਪਣੇ ਕੋਲ ਸਾਰੇ ਟਰੈਕਟਰ ਜ਼ਿਮੀਂਦਾਰਾਂ ਦੇ ਚੱਲੇ ਹੋਏ ਆਉਂਦੇ ਨੇ। ਆਪਾਂ ਜਿਵੇਂ ਆਪਾਂ ਨੂੰ ਕੋਈ ਜ਼ਿਮੀਂਦਾਰ ਦੱਸਦਾ, ਆਪਾਂ ਉੱਦਾਂ ਕਹਿ ਕੇ ਗਾਹਾਂ ਵੇਚ ਦਿੰਦੇ ਹਾਂ। ਠੀਕ ਹੈ ਜੀ। ਤੁਸੀਂ ਆਪਣੀ ਤਸੱਲੀ ਆ ਕੇ ਆਪ ਕਰਨੀ ਆ, ਸਾਡੀਆਂ ਗੱਲਾਂ ਤੇ ਜੇ ਤੁਸੀਂ ਭਰੋਸਾ ਕਰਨਾ। ਠੀਕ ਹੈ ਬਾਈ। ਜੋ ਵੀ ਹੈਗਾ ਇਹ ਮਿੱਟੀ ਹੈ ਚਾਹੇ ਸੋਨਾ ਹੈ, ਉਹ ਤੁਹਾਨੂੰ ਆ ਕੇ ਪਤਾ ਲੱਗੇ ਜਾਣਾ। ਪਰ ਪੁਰਾਣਾ ਟਰੈਕਟਰ ਹੈ, ਪਝੱਤਰ ਮਾਡਲ ਆ, ਸਮਝ ਲਓ ਵੀ ਪੰਜਾਹ ਸਾਲ ਹੋ ਗਏ ਟਰੈਕਟਰ ਨੂੰ ਏਜੰਸੀ 'ਚੋਂ ਆਏ ਨੂੰ। ਉਹ ਤੁਸੀਂ ਆਪ ਵੀ ਸੋਚ ਸਕਦੇ ਆ ਵੀ ਇਹਦਾ ਇੰਜਣ ਗੇਅਰ ਕਿੰਨੇ ਕੁ ਪੈਸੇ ਹੋਊਗਾ। ਪਰ ਉਹ ਟਰੈਕਟਰ ਵਧੀਆ ਚੱਲਦਾ ਬਾਈ, ਕੋਈ ਦਿੱਕਤ ਨਹੀਂ ਹੈਗੀ, ਐਨ ਵਧੀਆ ਚਲਾਈ ਆ, ਸੀਟੀਆਂ ਮਾਰਦਾ ਐਨ ਚਾ ਚੱਲਦਾ। ਮਰਾੜ ਮੂੜ ਦੇਖੋ, ਇਹ ਟਰੈਕਟਰ ਬਾਈ ਅੱਜ ਤੋਂ ਪੰਜ ਦਸ ਸਾਲ ਨੂੰ ਇਹ ਟਰੈਕਟਰ ਆਪਾਂ ਨੂੰ ਦਿਖਣੇ ਵੀ ਬੰਦ ਹੋ ਜਾਣੇ ਆ। ਠੀਕ ਹੈ ਜੀ। ਕਈਆਂ ਨੇ ਤਿਆਰ ਤਿਊਰ ਕਰਾ ਲਏ, ਕਈਆਂ ਨੇ ਕੁਆੜ ਚ ਵੇਚਤੇ, ਕਈਆਂ ਨੇ ਹਜੇ ਰੱਖੇ ਹੋਏ ਆ ਵੀ ਚਲੋ ਕੋਈ ਨਾ ਖੜਾ ਹੈ ਤਾਂ ਖੜਾ, ਕੋਈ ਚੱਕਰ ਨਹੀਂ। ਠੀਕ ਹੈ ਜੀ, ਇੱਦਾਂ ਹੀ ਗੱਲਬਾਤ।
ਤੇ ਲੋ ਜੀ ਬਾਈ, ਆਪਣਾ ਚੱਲਿਆ ਜੀ ਬਵੰਜਾ ਦਸ।
ਬਵੰਜਾ ਦਸ।
ਇਹ ਚੱਲਿਆ ਜੀ ਸਾਡਾ ਟਰੈਕਟਰ ਨੂਰਪੁਰ ਦੇ ਕੋਲ, ਸ੍ਰੀ ਅਨੰਦਪੁਰ ਸਾਹਿਬ ਦੇ ਲਾਗੇ ਪਿੰਡ ਡਾਢੀ ਪੈਂਦਾ ਹੈ, ਬੁੰਗਾ ਸਾਹਿਬ ਦੇ ਬਿਲਕੁਲ ਨੇੜੇ, ਉੱਥੇ ਚੱਲਿਆ ਜੀ ਟਰੈਕਟਰ ਇੱਕੀ ਮਾਡਲ। ਠੀਕ ਹੈ ਜੀ। ਤੇ ਜੌਂਡੀਅਰ ਵਾਲੇ ਆਪਣੇ ਬਾਈ ਲਾਗੇ ਪਤੇ ਪੁਤੇ ਜੇ ਦੇਣ ਵੀ ਜੇ ਕੱਲ੍ਹ ਨੂੰ ਸਰਵਿਸ ਕਰਾਉਣੀ ਆ, ਕੁਛ ਵੀ ਕਰਾਉਣਾ ਹੈ। ਠੀਕ ਹੈ ਜੀ। ਤੇ ਵੈਸੇ ਬਾਈ ਨਹੀਂ ਨਵਾਂ ਦੀ ਸ- ਨਵੇਂ ਦੀ ਸਲਾਹ ਸੀਗੀ, ਆਹ ਟਰੈਕਟਰ ਘੱਟ ਚੱਲਿਆ ਵਾ, ਦੇਖ ਕੇ ਲੈ ਗਏ। ਤੇ ਲੋ ਜੀ, ਵੀਰ ਨੂੰ ਬਹੁਤ ਬਹੁਤ ਮੁਬਾਰਕਾਂ। ਬਾਈ ਆਪਣਾ ਸਬਸਕ੍ਰਾਈਬਰ ਹੈ YouTube। ਚੰਗਾ ਮਿੱਤਰ, ਠੀਕ ਹੈ ਜੀ, ਓਕੇ ਵੀਰੇ, ਧੰਨਵਾਦ ਤੇਰਾ ਬਹੁਤ ਬਹੁਤ।
ਠੀਕ ਹੈ ਬਾਈ, ਧੰਨਵਾਦ। ਡੱਬੀਆਂ ਰਹਿ ਗਈਆਂ ਧਾਰੀਆਂ ਤੇਰੇ ਵੱਲ।